ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਆ ਸੰਦੀਪ ਖਰਲ। ਵਿਦੇਸ਼ਾਂ ਦੇ ਵਿੱਚ ਭਾਰਤੀ ਜਿਹੜੇ ਆ, ਇਹ ਆਪਣੀ ਮਿਹਨਤ ਦੇ ਨਾਲ, ਆਪਣੇ ਸਿਦਕ ਦੇ ਨਾਲ, ਆਪਣੇ ਹੌਸਲੇ ਦੇ ਨਾਲ ਤੇ ਵੱਡੇ ਵੱਡੇ ਮੁਕਾਮ ਜਿਹੜੇ ਆ ਉਹ ਹਾਸਲ ਕਰਦੇ ਆ। ਬਿਜ਼ਨਸ ਲੈ ਲਓ, ਪੜ੍ਹਾਈ ਲੈ ਲਓ ਜਾਂ ਕੋਈ ਹੋਰ ਸ਼ੋਭਾ ਲੈ ਲਓ, ਉਹਦੇ ਵਿੱਚ ਪੰਜਾਬੀਆਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ, ਵੱਡੇ ਅਹੁਦਿਆਂ ਉੱਤੇ ਪਹੁੰਚੇ ਆ, ਲੀਡਰੀ ਦੇ ਵਿੱਚ ਵੀ ਗਏ, ਪੋਲਿਟਿਕਸ ਦੇ ਵਿੱਚ ਵੀ ਗਏ, ਮੈਡੀਕਲ ਸੇਵਾਵਾਂ ਦੇ ਵਿੱਚ ਵੀ ਗਏ ਤੇ ਹੁਣ ਲੀਗਲ ਸੇਵਾਵਾਂ, ਯਾਨੀ ਕਿ ਲੋਕਾਂ ਨੂੰ ਕਾਨੂੰਨੀ ਸੇਵਾਵਾਂ ਦੇਣ ਦੇ ਵਿੱਚ ਵੀ ਇਸ ਵੇਲੇ ਪੰਜਾਬੀ ਵਿਦੇਸ਼ਾਂ ਦੇ ਵਿੱਚ ਮੋਹਰੀ ਹੋ ਕੇ ਜਿਹੜਾ ਵਾ ਉਹ ਨਾਮਣਾ ਖੱਟ ਰਹੇ ਆ। ਔਰ ਖਾਸ ਤੌਰ ਤੇ ਹੁਣ ਜਿਹੜੇ ਦਸਤਾਰਧਾਰੀ ਨੌਜਵਾਨ ਨੇ, ਇਹਨਾਂ ਨੇ ਵੀ ਹੁਣ ਇੱਕ ਵੱਖਰੀ ਪਛਾਣ ਜਿਹੜੀ ਆ ਇਹਨਾਂ ਮੁਲਕਾਂ ਦੇ ਵਿੱਚ ਬਣਾ ਲਈ ਆ। ਇਹਨਾਂ ਨੂੰ ਇੱਕ ਵੱਖਰੀ ਪਛਾਣ, ਵੱਖਰੀ ਦਿੱਖ ਵਜੋਂ ਦੇਖਿਆ ਜਾਂਦਾ ਤੇ ਮਾਣ ਮਹਿਸੂਸ ਹੁੰਦਾ ਵੀ ਜਦੋਂ ਇੱਕ ਨੌਜਵਾਨ ਜਿਹੜਾ ਉਹ ਦਾੜਾ ਉਹਨੇ ਪ੍ਰਕਾਸ਼ ਕੀਤਾ ਹੋਇਆ, ਦਸਤਾਰ ਉਹਨੇ ਸਜਾਈ ਹੋਈ ਤੇ ਅਮਰੀਕਾ ਦੇ ਸੂਬੇ ਕੈਲੀਫੋਰਨੀਆ ਦਾ ਗਵਰਨਰ ਇਹ ਕਵੇ ਬਈ ਹੁਣ ਇਹ ਜਿਹੜਾ ਰਾਜ ਸਿੰਘ ਬਧੇਸ਼ਾ, ਇਹਨੂੰ ਫ੍ਰਿਜ਼ਨੋ ਸਿਟੀ ਦਾ ਜੱਜ ਬਣਾ ਦਿੱਤਾ ਗਿਆ, ਤਾਂ ਛਾਤੀ ਮਾਣ ਨਾਲ ਚੌੜੀ ਹੋ ਜਾਂਦੀ ਹੈ, ਕਿਉਂਕਿ ਇਹ ਜਿਹੜਾ ਰਾਜ ਸਿੰਘ ਬਧੇਸ਼ਾ ਸਿੱਖੀ ਸਰੂਪ ਦੇ ਵਿੱਚ ਜਦੋਂ ਇਹਨੂੰ ਜੱਜ ਦੇ ਅਹੁਦੇ ਦੇ ਉੱਤੇ ਨਵਾਜ਼ਿਆ ਜਾਂਦਾ ਤਾਂ ਤਾਰੀਫਾਂ ਦੀ ਜਿਹੜੀ ਆ ਇੱਕ ਪੂਰੀ ਫਹਿਰਿਸਤ ਗਵਰਨਰ ਗੈਵਿਨ ਨਿਊਸਮ ਵੱਲੋਂ ਪੜ੍ਹ ਕੇ ਜਦੋਂ ਸੁਣਾਈ ਜਾਂਦੀ ਆ ਤਾਂ ਲੋਕ ਆਪ ਮੁਹਾਰੇ ਤਾੜੀਆਂ ਮਾਰਦੇ ਆ ਕਿ ਇਹ ਰਾਜ ਸਿੰਘ ਬਧੇਸ਼ਾ ਨੇ ਇੰਨਾ ਨਾਮਣਾ ਖੱਟਿਆ। ਗਵਰਨਰ ਕਹਿੰਦੇ ਆ ਵੀ ਇਹ ਮੁੰਡਾ ਜਿਹੜਾ ਇਹ ਵਕਾਲਤ ਨੂੰ ਇੰਨੀ ਚੰਗੀ ਤਰੀਕੇ ਦੇ ਨਾਲ ਸਮਝਦਾ ਕਿ ਮੈਂ ਹੈਰਾਨ ਹੁੰਨਾ ਕਿ ਇਹਨੇ ਪੜ੍ਹਾਈ ਕਿੰਨੀ ਕੀਤੀ ਹੋਈ ਆ। ਹਰ ਨੁਕਤੇ ਦੇ ਉੱਤੇ ਕਹਿੰਦੇ ਬੜੀ ਬਰੀਕ ਨਜ਼ਰ ਰੱਖਦਾ ਔਰ ਕਹਿੰਦੇ ਇਹਦੀ ਜਿਹੜੀ ਰਿਸਰਚ ਆ, ਬਾ ਕਮਾਲ ਰਿਸਰਚ ਕਰਦਾ। ਕੋਈ ਵੀ ਅਗਰ ਰਾਜ ਸਿੰਘ ਬਧੇਸ਼ਾ ਨੂੰ ਕੇਸ ਦੇ ਦਿੱਤਾ ਜਾਂਦਾ ਤਾਂ ਉਹਦੀ ਡੂੰਘਾਈ ਦੇ ਨਾਲ ਜਾਂਚ ਕਰਦੇ ਆ, ਉਸ ਤੋਂ ਬਾਅਦ ਜਿਹੜਾ ਫਿਰ ਉਹ ਆਪਣੀ ਕਾਨੂੰਨੀ ਲੜਾਈ ਸ਼ੁਰੂ ਕਰਦੇ ਆ। ਜਿਸ ਵਕਤ ਰਾਜ ਸਿੰਘ ਬਧੇਸ਼ਾ ਵਕਾਲਤ ਕਰ ਰਹੇ ਸੀਗੇ, ਜਿਸ ਵਕਤ ਉਹ ਲਾਅ ਪ੍ਰੈਕਟਿਸ ਕਰ ਰਹੇ ਸੀਗੇ, ਤਾਂ ਗੈਵਿਨ ਨਿਊਸਮ ਕਹਿੰਦੇ ਆ ਕਿ ਮੈਂ ਦੇਖਿਆ ਵੀ ਜਦੋਂ ਇਹਨੂੰ ਕੋਈ ਕੇਸ ਦਿੱਤਾ ਜਾਂਦਾ ਤੇ ਬਹੁਤ ਡੂੰਘਾਈ ਦੇ ਨਾਲ ਇਹ ਉਹਨੂੰ ਪੜ੍ਹਦਾ, ਫਿਰ ਉਹਦੇ ਤੱਥ ਜਿਹੜੇ ਆ ਖੰਗਾਲੇ ਜਾਂਦੇ ਆ ਵੀ ਇਸ ਕੇਸ ਦੇ ਵਿੱਚ ਕੀ ਹੋ ਸਕਦਾ, ਕਿਵੇਂ ਜਿਹੜਾ ਪੀੜਤ ਆ ਉਹਨੂੰ ਇਨਸਾਫ ਦਵਾਇਆ ਜਾ ਸਕਦਾ ਤੇ ਜਿਹਨੇ ਕੋਈ ਜਿਹੜਾ ਇਹਦੇ ਨਾਲ ਧੱਕਾ ਕੀਤਾ ਉਹਨੂੰ ਸਜ਼ਾ ਕਿੱਦਾਂ ਦਵਾਈ ਜਾ ਸਕਦੀ ਆ। ਕਹਿੰਦੇ ਉਤਲੇ ਮਨੋਂ ਤਾਂ ਰਾਜ ਸਿੰਘ ਬਧੇਸ਼ਾ ਕੋਈ ਕੰਮ ਕਰਦਾ ਹੀ ਨਹੀਂ ਆ। ਜੇ ਕਿਸੇ ਕੇਸ ਨੂੰ ਇਹ ਹੈਂਡਲ ਕਰਦਾ ਵਾ, ਕਿਸੇ ਕੇਸ ਨੂੰ ਇਹ ਆਪਣੇ ਹੱਥ 'ਚ ਲੈਂਦਾ ਤਾਂ ਪੂਰੀ ਤਫਤੀਸ਼ ਕਰਦਾ ਉਹਦੇ ਬਾਰੇ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਵੀ ਲੜਾਈ ਇਹ ਸ਼ੁਰੂ ਕਰਦਾ, ਕਾਨੂੰਨੀ ਲੜਾਈ। ਇਸੇ ਕਰਕੇ ਕਹਿੰਦੇ ਵੀ ਜਦੋਂ ਅਸੀਂ ਜੱਜ ਦੀ ਚੋਣ ਕਰਨੀ ਸੀਗੀ ਤਾਂ ਕਹਿੰਦੇ ਸਾਨੂੰ ਰਾਜ ਸਿੰਘ ਬਧੇਸ਼ਾ ਤੋਂ ਇਲਾਵਾ ਕੋਈ ਹੋਰ ਨੌਜਵਾਨ ਜਾਂ ਕੋਈ ਹੋਰ ਵਕੀਲ ਸੁਝਿਆ ਹੀ ਨਹੀਂ। ਇਸੇ ਕਰਕੇ ਕਹਿੰਦੇ ਇਹਨਾਂ ਨੂੰ ਪ੍ਰਮੋਟ ਕਰਕੇ ਹੁਣ ਅਸੀਂ ਜੱਜ ਬਣਾ ਰਹੇ ਹਾਂ। ਇਸੇ ਤਰ੍ਹਾਂ ਹੀ ਇਸੇ ਸਾਲ ਨਿਊਯਾਰਕ ਸ਼ਹਿਰ ਦੇ ਵਿੱਚ ਵੀ ਵਿਕਰਮ ਵਿਲਖੂ ਨੂੰ ਜਿਹੜਾ ਉਹ ਪਹਿਲਾ ਆਪਣਾ ਕ੍ਰਿਮੀਨਲ ਜੱਜ ਅਪਾਇੰਟ ਕੀਤਾ ਗਿਆ ਸੀ ਤੇ ਵਿਕਰਮ ਵਿਲਖੂ ਬਾਰੇ ਵੀ ਇਹੀ ਗੱਲਾਂ ਕੀਤੀਆਂ ਗਈਆਂ ਸੀ ਵੀ ਬਹੁਤ ਜਿਹੜਾ ਇਹ ਨੌਜਵਾਨ ਆ, ਇਹ ਬਹੁਤ ਬਰੀਕੀ ਦੇ ਨਾਲ ਕੰਮ ਕਰਦਾ, ਬਹੁਤ ਠਰਮੇ ਵਾਲਾ ਨੌਜਵਾਨ ਆ ਬਹੁਤ ਸੋਚ ਸਮਝ ਕੇ ਇਹ ਫੈਸਲਾ ਦਿੰਦਾ। ਸੋ ਇਸ ਵੇਲੇ ਜਿਹੜਾ ਰਾਜ ਸਿੰਘ ਬਧੇਸ਼ਾ, ਜਿਨ੍ਹਾਂ ਨੂੰ ਫਰੈਜ਼ਨੋ ਸਿਟੀ ਦਾ ਜਿਹੜਾ ਉਹ ਜੱਜ ਨਿਯੁਕਤ ਕੀਤਾ ਗਿਆ, ਪੂਰੇ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਇੱਕ ਪਾਸੇ ਅਮਰੀਕਾ ਉਹੀ ਮੁਲਕ ਹੈ ਜਿੱਥੇ ਨਸਲੀ ਹਮਲੇ ਵੀ ਹੋਣੇ ਸ਼ੁਰੂ ਹੋ ਗਏ ਆ। ਖਾਸ ਤੌਰ ਤੇ ਜਦੋਂ ਦਾ 9/11 ਵਾਲਾ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਜਿਹੜੇ ਦਸਤਾਰ ਸਜਾਉਂਦੇ ਲੋਕ ਆ ਉੱਥੋਂ ਦੇ, ਜਿਹੜੇ ਅਮਰੀਕਨਸ ਆ, ਉਹਨਾਂ ਨੂੰ ਲੱਗਦਾ ਸ਼ਾਇਦ ਇਹ ਵੀ ਜਿਹੜੇ ਨੇ ਇਹ ਦਹਿਸ਼ਤਗਰਦ ਨੇ। ਪਰ ਹੁਣ ਜਦੋਂ ਰਾਜ ਸਿੰਘ ਬਧੇਸ਼ਾ ਨੂੰ ਬਤੌਰ ਜੱਜ ਨਿਯੁਕਤ ਕਰ ਦਿੱਤਾ ਗਿਆ, ਸਾਰੇ ਪਾਸੇ ਇਹਨਾਂ ਨੂੰ ਵਧਾਈਆਂ ਮਿਲ ਰਹੀਆਂ ਨੇ, ਇਹਨਾਂ ਦੇ ਨਾਮ ਦੀ ਚਰਚਾ ਹੋ ਰਹੀ ਹੈ। ਔਰ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਗਵਰਨਰ ਸਾਹਿਬ ਨੇ ਜਦੋਂ ਇਹਨਾਂ ਬਾਰੇ ਪੂਰਾ ਉਹਨਾਂ ਨੇ ਲੋਕਾਂ ਨੂੰ ਪੜ੍ਹ ਕੇ ਸੁਣਾਇਆ, ਇਹਨਾਂ ਦਾ ਪਿਛੋਕੜ ਦੱਸਿਆ, ਤਾਂ ਲੋਕ ਆਪ ਮੁਹਾਰੇ ਤਾੜੀਆਂ ਮਾਰਦੇ ਸੀਗੇ ਕਿ ਇੱਕ ਅਮਰੀਕਨ ਜਿਹੜਾ ਸਿੱਖ ਆ, ਉਹਨੂੰ ਪਹਿਲੀ ਵਾਰੀ ਪਗੜੀਧਾਰੀ ਸਿੱਖ ਨੂੰ ਜਿਹੜਾ ਉਹ ਅਮਰੀਕਾ ਦੇ ਵਿੱਚ ਬਤੌਰ ਜੱਜ ਨਿਯੁਕਤ ਕੀਤਾ ਗਿਆ।